ਸਾਰਿਆਂ ਦਾ ਸਤਿਕਾਰ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਜਿਵੇਂ ਕਿ ਅਸੀਂ ਪੰਦਰਾਂ ਅਗਸਤ ਨੂੰ ਆਜ਼ਾਦੀ ਦਾ ਤਿਉਹਾਰ ਮਨਾ ਰਹੇ ਹਾਂ ਕਿ ਗੋਰਿਆਂ ਨੇ ਸਾਡੇ ਤੇ ਲਗਭਗ ਦੋ ਸੌ ਸਾਲ ਰਾਜ ਕੀਤਾ, ਪਰ ਜਦੋਂ ਅਖੀਰ ਤੇ ਅੰਦੋਲਨਕਾਰੀਆਂ ਦਾ, ਨਹੀਂ ਆਵਾਜ਼ ਸਾਫ਼, ਤਾਂ ਮਾਹੌਲ ਇੰਨਾ ਦਹਿਸ਼ਤ ਵਾਲਾ ਹੋ ਗਿਆ ਤਾਂ ਗੋਰਿਆਂ ਦਾ, ਅੰਗਰੇਜ਼ਾਂ ਦਾ ਆਪਣੇ ਘਰਾਂ ਚੋਂ ਨਿਕਲਣਾ ਮੁਸ਼ਕਲ ਹੋ ਗਿਆ। ਉਹਨਾਂ ਦੀਆਂ ਫੈਮਲੀਆਂ ਅੰਦਰ ਕੁੰਡੀਆਂ ਲਾ ਕੇ ਰਹਿਣ ਲੱਗ ਗਈਆਂ। ਤਾਂ ਵਾਇਸਰਾਏ ਆਫ ਪੰਜਾਬ ਲੰਡਨ ਸਰਕਾਰ ਨੂੰ ਇੱਕ ਟੈਲੀਗ੍ਰਾਮ ਭੇਜ ਰਿਹਾ ਕਿ ਹਾਲਾਤ ਬਹੁਤ ਖਰਾਬ ਹੋ ਗਏ, ਤੁਸੀਂ ਛਾਉਣੀਆਂ ਪੱਟ ਲਓ ਆਪਦੀਆਂ। ਤੇ ਬਾਬੂ ਰਜਬ ਅਲੀ ਸਾਹਿਬ ਨੇ ਇਹ ਬਹੱਤਰ ਕਲਾ ਛੰਦ ਰਾਹੀਂ ਉਸ ਤਾਰ ਦਾ ਜ਼ਿਕਰ ਕੀਤਾ। ਮਾਰਿਆ ਜਦੋਂ ਲਾਹੌਰ ਮੇ ਗੋਲੀ ਸੇ ਅੰਗਰੇਜ਼, ਮਾਰਿਆ ਜਦੋਂ ਲਾਹੌਰ ਮੇ ਗੋਲੀ ਸੇ ਅੰਗਰੇਜ਼, ਤਾਰ ਜ਼ਰੂਰੀ ਵੈਸਰਾ ਦੇ ਲੰਡਨ ਨੂੰ ਭੇਜ। ਸੁਨਸਾਨ ਛਾਉਣੀਆਂ ਜੀ, ਰੌਣਕਾਂ ਘਟੀਆਂ ਹੋਣ ਬਦਹਟੀਆਂ ਹੋਣ, ਨਾ ਮੈਚ ਕਰਨ ਨਾ ਕੈਚ, ਵਾਲ ਜੇ ਰੁਲਦੇ ਬੈਟ ਪੈ ਖੂੰਜੇ, ਹੁਣ ਸੂਟ ਇਸਤਰੀ ਨਾ ਰੇਸ਼ਮੀ ਟਾਈ ਕਦੇ ਨਾ ਲਾਈ, ਨਾ ਹੈਂਕਰਚੀਫ ਨਹੀਂ ਮੁੜ ਪੂੰਝੇ। ਪੈ ਗਿਆ ਸੋਗ ਬੰਗਲਿਆਂ ਮੇ ਅੜੇ ਅੰਗਰੇਜ਼ ਲਾਉਣ ਨਾ ਮੇਜ਼, ਹਾਲ ਵਿੱਚ ਅੰਦਰ ਗੇਟ ਨੂੰ ਜਿੰਦਰੇ, ਸੜਕ ਤੇ ਪਹਿਰੇ ਕਹਿਣ ਦੜ ਵੱਟ ਲੋ। ਭੇਜੇ ਤਾਰ ਵੈਸਰਾ ਜੀ। ਨਵੇਂ ਉੱਠੇ ਸ਼ੋਰੇ ਮਾਰਤੇ ਗੋਰੇ, ਹੁਕਮ ਨਾ ਮੰਨਦੇ ਛਾਉਣੀਆਂ ਪੱਟ ਲੋ, ਛਾਉਣੀਆਂ ਪੱਟ ਲੋ, ਪੱਟ ਲੋ। ਹੱਥ ਲਾਏ ਮੈਲੀਆਂ ਜੀ ਹੋਣ ਜੋ ਮੇਮਾਂ ਛਕ ਗਈਆਂ ਗੇਮਾਂ, ਕੇਸ ਜੇ ਭੂਰੇ ਮੱਥੇ ਦੇ ਮੂਹਰੇ, ਉੜਦੀਆਂ ਬੂਟਾਂ ਉਲਝ ਗਏ ਗੇਸੂ। ਮੈਲ ਲੱਭੇ ਗੁਲਾਸਾਂ ਤੇ ਚੰਬੇ ਦੀਆਂ ਕਲੀਆਂ, ਅਤਰ ਦੀਆਂ ਪਲੀਆਂ ਲੈਣ ਨਾ ਖੁਸ਼ਬੂ ਖਿੜੇ ਹੋਏ ਕੇਸੂ। ਬੰਦ ਸ਼ੀਸ਼ੀ ਵਿਸਕੀਆਂ ਦੀ ਕਿਸਮਤਾਂ ਮੰਦੀਆਂ, ਨਾਚ ਕਰੋ ਬੰਦੀਆਂ, ਜਾਣ ਨਾ ਮੈਸ ਮਿਲਣ ਨਾ ਗੈਸ, ਇਵੇਂ ਨੋ ਧੋ ਕੇ ਚਾਰ ਦਿਨ ਚਾਰ ਦਿਨ ਕੱਟ ਲੋ। ਭੇਜੇ ਤਾਰ ਵੈਸਰਾ ਜੀ। ਨਵੇਂ ਉੱਠੇ ਸ਼ੋਰੇ ਮਾਰਤੇ ਗੋਰੇ, ਹੁਕਮ ਨਾ ਮੰਨਦੇ ਛਾਉਣੀਆਂ ਪੱਟ ਲੋ, ਛਾਉਣੀਆਂ ਪੱਟ ਲੋ, ਪੱਟ ਲੋ। ਆਵਾਜ਼ ਠੀਕ ਨਹੀਂ ਆਉਂਦੀ?
ਆ ਰਹੀ, ਆ ਰਹੀ।
ਆ ਰਹੀ, ਆ ਰਹੀ, ਆ ਰਹੀ।
ਹੈਂ?
ਆ ਰਹੀ।
ਮੈਂ ਤਾਂ ਹੀ ਹੋ ਗਿਆ। ਨਹੀਂ, ਦੂਰ ਤਾਂ ਪਿਆਰ ਹੋਇਆ। ਜਰਾਬਾਂ ਜੀ ਬੂਟ ਮੇ ਤਸਮੇ ਬੰਨਣ ਦੇ ਦਸਵੇਂ, ਖਬਰ ਨਾ ਭੁੱਲਦੀ, ਲਿਪਸਟਿਕ ਰੁਲਦੀ ਕੰਨ ਨਾ ਸੈਰ ਵਕਤ ਨੂੰ ਫੜੀਆਂ, ਚੈਨ ਟੁੱਟ ਗਏ ਸੁਨਹਿਰੀ ਜੇ, ਸ਼ਹਿਰ ਨਾ ਜਾਂਦੇ ਹੋਰ ਨਾ ਲਿਆਂਦੇ ਦੇਣ ਨਾ ਚਾਬੀ ਖੜ ਗਈਆਂ ਘੜੀਆਂ। ਹੈ ਨੀ ਲੱਜਤ ਕਬਾਬਾਂ ਮੇ ਗਈਆਂ ਲੱਗ ਮਿੱਟੀਆਂ, ਪਲੇਟਾਂ ਚਿੱਟੀਆਂ, ਕੱਚੇ ਜੇ ਕੇਕ ਲੱਗੇ ਨਾ ਸੇਕ, ਬਿਸਕੁਟਾਂ ਰੁੱਖੀਆਂ ਮੱਖਣ ਨਾ ਮੱਖਣ ਨਾ ਚੱਟ ਲੋ। ਭੇਜੇ ਤਾਰ ਵੈਸਰਾ ਜੀ। ਨਵੇਂ ਉੱਠੇ ਸ਼ੋਰੇ ਮਾਰਤੇ ਗੋਰੇ, ਹੁਕਮ ਨਾ ਮੰਨਦੇ ਛਾਉਣੀਆਂ ਪੱਟ ਲੋ, ਛਾਉਣੀਆਂ ਪੱਟ ਲੋ, ਪੱਟ ਲੋ।
ਹੱਕ ਮੰਗਣ ਬਰਾਬਰ ਦੇ ਭਾਰਤੀ ਫੌਜੀ ਜਾਣ ਨਿਤ ਖੋਜੀ ਗੋਰੇ ਜਿੰਨੀ ਤਨਖਾਹ ਲੜਨ ਪਏ ਅਨਖਾ ਪਾਮਦੇ ਭੜਥੂ ਕਢਾਉਂਦੇ ਬੱਚਰੇ। ਮਾਰਿਆ ਇਟਲੀ ਜਰਮਨੀ ਨੂੰ, ਮਿਸਰ ਦੀ ਧਰਤੀ ਲਹੂ ਨਾਲ ਭਰਤੀ, ਰੁੜਦੀਆਂ ਸਿਵੀਆਂ ਰੁੜਨ ਜਿਉਂ ਕਚਰੇ। ਗਏ ਬਦਲ ਜਮਾਨੇ ਜੀ, ਸਮਾਂ ਹੋਰ ਆਇਆ, ਵਿਗੜ ਗਈ ਰਿਆਇਆ, ਨਵੇਂ ਸ਼ੋਰ ਪੜ ਗਏ, ਦਫ਼ਤਰੀ ਵੜ ਗਏ, ਨਰਮੀਆਂ ਵਰਤੋਂ ਮਾਮਲਾ ਘੱਟ ਲੋ। ਭੇਜੇ ਤਾਰ ਵੈਸਰਾ ਜੀ, ਨਵੇਂ ਉੱਠੇ ਸ਼ੋਰੇ ਮਾਰਤੇ ਗੋਰੇ, ਹੁਕਮ ਨਾ ਮੰਨਦੇ ਛਾਉਣੀਆਂ ਪੱਟ ਲੋ, ਛਾਉਣੀਆਂ ਪੱਟ ਲੋ, ਪੱਟ ਲੋ। ਅੱਗੇ ਹੱਥ ਨਾਲ ਖਾਉਂਦੇ ਸੀ, ਵਰਜਦਾ ਗਾਂਧੀ ਪੇਸ਼ ਨਾ ਜਾਂਦੀ, ਸੱਤਿਆਗ੍ਰਹਿ ਕਰਦੇ ਬਹਾਦਰ ਪਰਦੇ, ਫੇਰ ਗਏ ਅੱਖੀਆਂ ਲੈਣ ਨਾ ਛਿੱਕਲੇ। ਰਹਿੰਦੇ ਤਿਆਰ ਫਸਾਦਾਂ ਨੂੰ, ਨਹੀਂ ਗੱਲ ਮੰਨਦੇ, ਆਰਡਰ ਭੰਨਦੇ ਤੋੜ ਕੇ ਪਿੰਜਰੇ ਬਾਰਿਸ਼ੀ ਨਿਕਲੇ। ਬਾਗੀ ਕਰਨ ਬਗਾਵਤ ਜੀ, ਰਲਣ ਤਿੰਨ ਕੌਮਾਂ, ਪੰਜਾਹ ਫੁੱਟ ਸੋਮਾ, ਭਗਤ ਸਿੰਘ ਜਵਾਨ ਕਰੂ ਨੁਕਸਾਨ, ਅਰਜ਼ ਕਰੇ ਅਰਜ਼ ਕਰੇ ਕਿੰਗ ਨੂੰ ਪਿੱਛੇ ਨੂੰ ਹਟ ਲੋ। ਭੇਜੇ ਤਾਰ ਵੈਸਰਾ ਜੀ, ਨਵੇਂ ਉੱਠੇ ਸ਼ੋਰੇ ਮਾਰਤੇ ਗੋਰੇ, ਹੁਕਮ ਨਾ ਮੰਨਦੇ ਛਾਉਣੀਆਂ ਪੱਟ ਲੋ, ਛਾਉਣੀਆਂ ਪੱਟ ਲੋ, ਪੱਟ ਲੋ। ਵਾਂਗ ਭਲੇ ਮਾਨਸਾਂ ਦੇ ਛੋੜਦੇ ਇੰਡੀਆ ਫਰੰਗੀ ਹਿੰਡੀਆ, ਨਹੀਂ ਦਾ ਚੱਲਦੇ ਅੱਗੇ ਭੀਮ ਮਲਦੇ ਡੇਗ ਤੇ ਹਾਥੀ ਮਾਰ ਕੇ ਮੋਢੇ। ਉਸੇ ਖਾਨਦਾਨ ਚੋਂ ਜੀ ਜਾਣਦੇ ਮਰਨ ਕਰੇ ਜੋ ਪਰਨ ਹਟਣਗੇ ਬੰਨ ਕੇ ਬਿਸਤਰੇ ਤੁਹਾਡੇ। ਬਸ ਹੋ ਗਈ ਆਪਣੀ ਜੀ, ਹੋਰ ਕੀ ਵੇਂਦੇ ਹੋ, ਆਜ਼ਾਦੀ ਦੇ ਦਿਓ, ਕਰੋ ਕੁਝ ਸ਼ਰਮ ਤਾਰ ਦੂ ਧਰਮ, ਬਾਬੂ ਹੱਥ ਜੋੜ ਸੱਚੇ ਨੂੰ ਨੱਟ ਲੋ। ਭੇਜੇ ਤਾਰ ਵੈਸਰਾ ਜੀ, ਨਵੇਂ ਉੱਠੇ ਸ਼ੋਰੇ ਮਾਰਤੇ ਗੋਰੇ, ਹੁਕਮ ਨਾ ਮੰਨਦੇ ਛਾਉਣੀਆਂ ਪੱਟ ਲੋ, ਛਾਉਣੀਆਂ ਪੱਟ ਲੋ, ਪੱਟ ਲੋ, ਛਾਉਣੀਆਂ ਪੱਟ ਲੋ, ਪੱਟ ਲੋ।
ਕਿਆ ਬਾਤ, ਕਿਆ ਬਾਤ! ਇਹ ਸਾਡੇ ਢਿੱਲੋਂ ਜੀ ਕਿਸੇ ਸਿੱਧੂ ਮੂਸੇ ਵਾਲੇ।
ਉਹ ਉਹਨਾਂ ਨੇ ਬਹੁਤ ਜ਼ਿਆਦਾ ਲਿਖੀ, ਮੰਤਰ ਕਲੀ, ਮੰਤਰ ਸ਼ਾਮ ਦੇ ਅਲੱਗ-ਅਲੱਗ ਛੰਦ ਉਹਨਾਂ ਨੇ ਵਰਤੇ ਆ। ਸੋ ਇਹ ਸਾਡੇ ਦੋਨਾਂ ਕਲਾਕਾਰਾਂ ਦੀ ਬਹੁਤ ਖੂਬੀ ਹੈ ਕਿ ਇਹ ਉਹਨਾਂ ਛੰਦਾਂ ਨੂੰ ਇਸ ਤਰ੍ਹਾਂ ਬਹੁਤ ਵਧੀਆ ਆਵਾਜ਼ ਦੇ ਕੇ ਉਹਨਾਂ ਨੂੰ ਇਸ ਤਰ੍ਹਾਂ ਗਾ ਕੇ ਪੇਸ਼ ਕਰਦੇ ਆ। ਢਿੱਲੋਂ ਸਾਹਿਬ ਤੇ ਨਾਗਰਾ ਜੀ ਦੋਨੇ ਹੀ ਉਹਨਾਂ ਦੇ ਵਿੱਚ ਬਹੁਤ ਰਚਨਾਵਾਂ ਪੇਸ਼ ਕਰਦੇ ਆ। ਸੋ ਉਸ ਸਾਡੀ ਸ਼ਾਇਰੀ ਦੇ ਦਰਸ਼ਨ ਕਰਾਉਂਦੇ ਹਨ, ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਾਂ ਕੁਲਵਿੰਦਰ ਖੈਰਾ।
ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਆਏ ਹੋਏ ਸਾਹਿਤਕਾਰ ਸਭ ਨੂੰ ਸਤਿ ਸ਼੍ਰੀ ਅਕਾਲ। ਇੱਕ ਗੀਤ ਹੈ ਜੀ। ਕੁਛ ਤਰਨਮ ਦੇ ਵਿੱਚ ਤੂੰ ਸੁਣਾ ਜਾ, ਤਪਦੇ ਹਿਰਦੇ ਪਏ ਠੰਡ ਪਾ ਜਾ। ਕੁਝ ਤਰਨਮ ਦੇ ਵਿੱਚ ਤੂੰ ਸੁਣਾ ਜਾ, ਤਪਦੇ ਹਿਰਦੇ ਪਏ ਠੰਡ ਪਾ ਜਾ। ਕੁਝ ਤਰਨਮ ਦੇ ਵਿੱਚ। ਬੜਾ ਚਿਰ ਹੋਇਆ ਬਾਰਿਸ਼ ਹੋਈ ਨਾ, ਔੜ ਮਾਰੀ ਏ ਧਰਤੀ ਵੀ ਰੋਂਦੀ। ਬੜਾ ਚਿਰ ਹੋਇਆ ਬਾਰਿਸ਼ ਹੋਈ ਨਾ, ਔੜ ਮਾਰੀ ਏ ਧਰਤੀ ਵੀ ਰੋਂਦੀ। ਆ ਜਾ ਚੜ੍ਹ ਕੇ, ਕਿੱਕਰੋਂ ਝਾੜਿਆ ਘਟਾਵਾਂ ਦੇ ਵਾਂਗੂ, ਬੰਜਰ ਧਰਤੀ ਨੂੰ ਮਹਿਕਣ ਤੂੰ ਲਾ ਜਾ। ਕੁਝ ਤਰਨਮ ਦੇ ਵਿੱਚ ਤੂੰ ਸੁਣਾ ਜਾ, ਤਪਦੇ ਹਿਰਦੇ ਪਏ ਠੰਡ ਪਾ ਜਾ। ਕੁਝ ਤਰਨਮ ਦੇ ਵਿੱਚ। ਤੇਰੇ ਗੀਤਾਂ ਨੂੰ ਸੁਣ ਕੇ ਮੈਂ ਸੁਣਿਆ, ਉਜੜੇ ਬਾਗਾਂ 'ਚ ਰੌਣਕ ਹੋ ਜਾਂਦੀ। ਤੇਰੇ ਗੀਤਾਂ ਨੂੰ ਸੁਣ ਕੇ ਮੈਂ ਸੁਣਿਆ, ਉਜੜੇ ਬਾਗਾਂ 'ਚ ਰੌਣਕ ਹੋ ਜਾਂਦੀ। ਕੁਝ ਕਰ ਤੂੰ, ਕੁਝ ਕਰ ਤੂੰ ਇਹੋ ਜਿਹਾ ਕਰਿਸ਼ਮਾ, ਪੱਤਝੜਾਂ ਨੂੰ ਝੂਮਣ ਤੂੰ ਲਾ ਜਾ। ਕੁਝ ਤਰਨਮ ਦੇ ਵਿੱਚ ਤੂੰ ਸੁਣਾ ਜਾ, ਤਪਦੇ ਹਿਰਦੇ ਪਏ ਠੰਡ ਪਾ ਜਾ। ਕੁਝ ਤਰਨਮ ਦੇ ਵਿੱਚ। ਤੱਤੀਆਂ ਲੋਆਂ ਦੇ ਵਾਂਗੂ ਹੀ ਸਾੜੇ, ਠੰਡੇ ਕੁੱਲੇ ਦੇ ਵਾਂਗੂ ਵੀ ਆ ਤੂੰ। ਤੱਤੀਆਂ ਲੋਆਂ ਦੇ ਵਾਂਗੂ ਹੀ ਸਾੜੇ, ਠੰਡੇ ਕੁੱਲੇ ਦੇ ਵਾਂਗੂ ਵੀ ਆ ਤੂੰ। ਤੇਰੀ ਦੀਦ ਨੂੰ ਤਰਸਣ, ਤੇਰੀ ਦੀਦ ਨੂੰ ਤਰਸਣ ਇਹ ਅੱਖੀਆਂ, ਇਹਨਾਂ ਅੱਖੀਆਂ ਨੂੰ ਤਰਸ ਦਿਖਾ ਜਾ। ਕੁਝ ਤਰਨਮ ਦੇ ਵਿੱਚ ਤੂੰ ਸੁਣਾ ਜਾ, ਤਪਦੇ ਹਿਰਦੇ ਪਏ ਠੰਡ ਪਾ ਜਾ। ਕੁਝ ਤਰਨਮ ਦੇ ਵਿੱਚ। ਕਿੱਥੋਂ ਖੁਰਦੇ ਇਹ ਖੁਰਦੇ ਨੇ ਤੈਨੂੰ, ਕਿੰਜ ਸ਼ਬਦਾਂ ਨੂੰ ਬੋਲਣ ਤੂੰ ਲਾਵੇਂ। ਕਿੱਥੋਂ ਖੁਰਦੇ ਇਹ ਖੁਰਦੇ ਨੇ ਤੈਨੂੰ, ਕਿੰਜ ਸ਼ਬਦਾਂ ਨੂੰ ਬੋਲਣ ਤੂੰ ਲਾਵੇਂ। ਕੁਲਵਿੰਦਰਾ, ਕੁਲਵਿੰਦਰਾ ਅਰਜ਼ ਮੰਨ ਸਾਡੀ, ਇਹਨਾਂ ਅੱਖਰਾਂ ਨੂੰ ਨੱਚਣ ਤੂੰ ਲਾ ਜਾ। ਕੁਝ ਤਰਨਮ ਦੇ ਵਿੱਚ ਤੂੰ ਸੁਣਾ ਜਾ, ਤਪਦੇ ਹਿਰਦੇ ਪਏ ਠੰਡ ਪਾ ਜਾ।
ਵਾਹ
ਕੁਝ ਤਰਨਮ ਦੇ ਵਿੱਚ ਤੂੰ ਸੁਣਾ ਜਾ, ਤਪਦੇ ਹਿਰਦੇ ਪਏ ਠੰਡ ਪਾ ਜਾ।
ਵਾਹ ਜੀ, ਬਹੁਤ ਖੂਬ, ਬਹੁਤ ਖੂਬ।
ਬਹੁਤ ਹੀ ਖੂਬਸੂਰਤ ਗੀਤ, ਬਹੁਤ ਹੀ ਖੂਬਸੂਰਤ ਆਵਾਜ਼ ਦੇ ਵਿੱਚ ਤੁਹਾਨੂੰ ਪੇਸ਼ ਕੀਤਾ। ਬਹੁਤ ਬਹੁਤ ਧੰਨਵਾਦ। ਸਾਡੇ ਲਈ ਇਹ ਦੇਖੋ ਬਹੁਤ ਮਾਣ ਦੀ ਗੱਲ ਹੈ।